ਯਮਲਾ ਫਿਲਮ ਦੇਖੀ ਔਰ ਇਨੀ ਖੂਬਸੂਰਤ ਫਿਲਮ ਬਣਾਈ ਹੈ ਡਾਇਰੈਕਟਰ ਸਾਹਿਬ ਨੇ ਰਕੇਸ਼ ਮਹਿਤਾ ਜੀ ਨੇ ਔਰ ਜੂਸਰ ਬੱਲੀ ਸਾਹਿਬ ਉਹਨਾਂ ਨੇ ਕਿ ਸਾਨੂੰ ਮਤਲਬ ਯਕੀਨ ਹੀ ਨਹੀਂ ਆਉਂਦਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਰਿਹਾ ਇੰਨਾ ਪਿਆਰਾ ਇਨਸਾਨ ਇੰਨਾ ਸੋਹਣਾ ਕੰਮ ਕੀਤਾ ਇੰਨਾ ਸੋਹਣਾ ਸਿੰਗਰ ਔਰ ਜੇ ਕਹੀਏ ਕਿ ਸੋਣਾ ਕਲਾ ਸੰਪੂਰਨੋ ਕਲਾਕਾਰ ਸੀ ਤਾਂ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ। ਸੋ ਮੈਂ ਇਹ ਹੀ ਸਾਰਿਆਂ ਨੂੰ ਬੁਝਾਰਿਸ਼ ਕਰਦਾ ਕਿ ਜਿਹੜੇ-ਜਿਹੜੇ ਵੀ ਰਾਜਵੀਰ ਨੂੰ ਪਿਆਰ ਕਰਨ ਵਾਲੇ ਨੇ ਸਾਰੇ ਫਿਲਮ ਜ਼ਰੂਰ ਦੇਖਿਓ। ਔਰ ਉਹਨੂੰ ਸੱਚੀ ਸਰਧਾਂਜਲੀ ਵੀ ਹੋਊਗੀ। ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਤੁਸੀਂ ਫਿਲਮ ਦੇਖ ਕੇ ਨਿਰਾਸ਼ ਨਹੀਂ ਹੋਵੋਗੇ। ਬੜੀ ਪਿਆਰੀ ਫਿਲਮ ਹੈ ਜਿੰਨੇ ਵੀ ਇਸ ਸਾਲ ਫਿਲਮਾਂ ਆਈਆਂ ਉਹਨਾਂ ਤੋਂ ਸਾਰਿਆਂ ਤੋਂ हट ਕੇ ਇਹ ਫਿਲਮ ਲੱਗੀ ਔਰ ਬੜੀ ਪਿਆਰੀ ਫਿਲਮ ਹੈ ਔਰ ਸਾਰੇ ਜਣੇ ਜਰੂਰ ਸਪੋਰਟ ਕਰਿਓ ਜਿੰਨੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਬੈਠੇ ਐ ਰਾਜਵੀਰ ਨੂੰ ਪਿਆਰ ਕਰਨ ਵਾਲੇ ਸਾਰੇ ਫਿਲਮ ਜਰੂਰ ਦੇਖਿਓ ਸਾਡੀ ਹੀ ਹੱਥ ਬਣ ਕੇ ਬਣਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ